ਦੋਸਤੋ, ਆਪਾਂ ਸਾਰਿਆਂ ਨੇ ਬਚਪਨ ਤੋਂ ਹੀ ਇੱਕ ਕਹਾਵਤ ਸੁਣੀ ਹੋਈ ਹੈ ਕਿ ਜੋ ਵੀ ਕੁਝ ਬੀਜਦਾ ਉਹੀ ਉਸ ਨੂੰ ਵੱਢਣਾ ਪੈਂਦਾ, ਜਿਵੇਂ ਦੇ ਕੋਈ ਕੰਮ ਕਰਦਾ ਉਹੋ ਜਿਹਾ ਹੀ ਉਸ ਨੂੰ ਫਲ ਮਿਲਦਾ। ਬੇਸ਼ੱਕ ਅਸੀਂ ਇਸ ਨੂੰ ਹਲਕੇ ਵਿੱਚ ਕਿਉਂ ਨਾ ਲਈਏ, ਪਰ ਪਰਮਾਤਮਾ ਇਸ ਨੂੰ ਸਾਡੇ ਸਾਹਮਣੇ ਜ਼ਰੂਰ ਲੈ ਕੇ ਆਉਂਦਾ ਹੈ। ਇੱਕ ਹੋਰ ਕਹਾਵਤ ਹੈ ਕਿ ਜਦੋਂ ਰੱਬ ਦੀ ਮਾਰ ਵੱਜਦੀ ਜਾਂ ਫਿਰ ਪਰਮਾਤਮਾ ਜਦੋਂ ਆਪਣਾ ਡੰਡਾ ਚਲਾਉਂਦਾ ਹੈ ਤਾਂ ਉਸ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਅੱਜ ਦੀ ਕਹਾਣੀ ਇਹਨਾਂ ਗੱਲਾਂ ਉੱਤੇ ਹੀ ਮੋਹਰ ਲਾਉਣ ਵਾਲੀ ਹੈ। ਦੋਸਤੋ, ਭਾਰਤ ਵਿੱਚ ਰਿਸ਼ਵਤਖੋਰੀ ਅਤੇ ਭ੍ਰਿਸ਼ਟਾਚਾਰ ਜ਼ਿੰਦਗੀ ਦਾ ਇੱਕ ਨਿੱਖੜਵਾਂ ਅੰਗ ਬਣ ਚੁੱਕੇ ਹਨ। ਅੱਜ ਦੀ ਕਹਾਣੀ ਦਾ ਮੁੱਢ ਰਿਸ਼ਵਤਖੋਰੀ ਵੀ ਹੈ, ਪਰ ਇਸ ਰਿਸ਼ਵਤਖੋਰੀ ਤੋਂ ਬਾਅਦ ਜੋ ਕੁਝ ਹੋਇਆ, ਐਸੀ ਰੱਬ ਦੀ ਮਾਰ ਵੱਜੀ ਕਿ ਕਈ ਪਰਿਵਾਰ ਇਸ ਵਿੱਚ ਤਬਾਹ ਹੋ ਗਏ ਤੇ ਉਹਨਾਂ ਕੋਲ ਪਛਤਾਵੇ ਤੋਂ ਇਲਾਵਾ ਬਾਅਦ ਵਿੱਚ ਕੁਝ ਵੀ ਨਹੀਂ ਬਚਿਆ। ਇਹ ਅਸਲ ਕਹਾਣੀ ਬੜੀ ਹੀ ਅਫਸੋਸਨਾਕ ਇੱਕ ਸਤਾਈ ਸਾਲਾਂ ਦੀ ਵਿਧਵਾ ਦੀ ਕਹਾਣੀ ਹੈ, ਜਿਸ ਕੋਲੋਂ ਕੁਝ ਲੋਕਾਂ ਵੱਲੋਂ ਐਸੀ ਰਿਸ਼ਵਤ ਲਈ ਗਈ ਕਿ ਏਡਜ਼ ਦੀ ਨਾਮੁਰਾਦ ਬਿਮਾਰੀ ਦੇ ਨਾਲ ਤੇਰਾਂ ਪਰਿਵਾਰ ਤਬਾਹ ਹੋ ਗਏ ਸਨ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਰੋਂਗਟੇ ਖੜ੍ਹੇ ਹੋ ਜਾਂਦੇ ਹਨ। ਇਹ ਕਹਾਣੀ ਹਰ ਇੱਕ ਲਈ ਸੁਣਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਅਜਿਹੇ ਹਾਦਸੇ ਆਮ ਹੀ ਲੋਕਾਂ ਦੇ ਨਾਲ ਹੁੰਦੇ ਰਹਿੰਦੇ ਹਨ ਜਿਹੜੇ ਲੋਕ ਥੋੜ੍ਹੇ ਢਿੱਲੇ ਕਿਰਦਾਰ ਵਾਲੇ ਹੁੰਦੇ ਹਨ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਕਿਰਪਾ ਕਰਕੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਭਾਰਤ ਦੇ ਉੱਤਰ ਪ੍ਰਦੇਸ਼ ਦੇ ਗੋਰਖਪੁਰ ਜ਼ਿਲ੍ਹੇ ਵਿੱਚ ਇੱਕ ਭਟਹਟ ਨਾਮ ਦਾ ਪਿੰਡ ਪੈਂਦਾ ਹੈ। ਇਹ ਗੱਲ ਦੋ ਹਜ਼ਾਰ ਅਠਾਰਾਂ ਦੀ ਹੈ, ਜਦੋਂ ਇਹ ਕਹਾਣੀ ਲੋਕਾਂ ਦੇ ਸਾਹਮਣੇ ਵੀ ਆਈ ਸੀ ਤੇ ਅਖਬਾਰਾਂ ਦੀਆਂ ਸੁਰਖੀਆਂ ਬਣੀ ਸੀ। ਪਰ ਇਸ ਕਹਾਣੀ ਦੀ ਸ਼ੁਰੂਆਤ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਹੋ ਜਾਂਦੀ। ਗੋਰਖਪੁਰ ਦੇ ਇਸੇ ਪਿੰਡ ਵਿੱਚ ਇੱਕ ਕੁੜੀ ਮੁੰਡੇ ਦਾ ਵਿਆਹ ਹੋਇਆ ਹੁੰਦਾ ਤੇ ਦੋਵੇਂ ਖੁਸ਼ੀ-ਖੁਸ਼ੀ ਆਪਣਾ ਪਰਿਵਾਰ ਪਾਲ ਰਹੇ ਹੁੰਦੇ ਹਨ। ਘਰ ਵਿੱਚ ਥੋੜ੍ਹੀ ਗਰੀਬੀ ਸੀ, ਜਿਸ ਕਰਕੇ ਮੁੰਡਾ ਚੰਗੀ ਕਮਾਈ ਵਾਸਤੇ ਮੁੰਬਈ ਜਾ ਕੇ ਇੱਕ ਕਾਰਖਾਨੇ ਵਿੱਚ ਨੌਕਰੀ ਉੱਤੇ ਲੱਗ ਜਾਂਦਾ ਤੇ ਉੱਥੇ ਹੀ ਰਹਿਣ ਲੱਗ ਪੈਂਦਾ। ਮਹੀਨੇ ਦੋ ਮਹੀਨੇ ਬਾਅਦ ਜਦੋਂ ਛੁੱਟੀ ਮਿਲਦੀ ਤਾਂ ਉਹ ਵਾਪਸ ਆਪਣੇ ਪਿੰਡ ਆਉਂਦਾ। ਤਿੰਨ ਸਾਲ ਬੜੇ ਵਧੀਆ ਲੰਘਦੇ ਹਨ, ਪਰ ਅਚਾਨਕ ਤਿੰਨ ਸਾਲਾਂ ਬਾਅਦ ਸਤਾਈ ਸਾਲਾਂ ਦੀ ਉਸ ਕੁੜੀ ਦੇ ਘਰ ਵਾਲੇ ਦੀ ਕਿਸੇ ਬਿਮਾਰੀ ਕਾਰਨ ਮੌਤ ਹੋ ਜਾਂਦੀ ਹੈ। ਪੇਂਡੂ ਇਲਾਕਾ ਹੋਣ ਕਰਕੇ ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਉਹ ਮੁੰਡਾ ਕਿਸ ਬਿਮਾਰੀ ਦੇ ਨਾਲ ਮਰਿਆ। ਉਸ ਜਵਾਨ ਕੁੜੀ ਦੇ ਸਾਹਮਣੇ ਉਸ ਦੀ ਪੂਰੀ ਜ਼ਿੰਦਗੀ ਪਈ ਸੀ, ਪਰ ਸਿਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਪੇਕੇ ਪਰਿਵਾਰ ਵੱਲੋਂ ਵੀ ਉਸ ਨੂੰ ਆਪਣੇ ਕੋਲ ਰੱਖਣ ਤੋਂ ਨਾਂਹ ਕਰ ਦਿੱਤੀ ਗਈ। ਹੁਣ ਬਸ ਸਹੁਰੇ ਘਰ ਵਿੱਚ ਇੱਕ ਇੱਕੋ ਇੱਕ ਮਕਾਨ ਹੀ ਸੀ ਜੋ ਉਸ ਦਾ ਪਤੀ ਮੌਤ ਪਿੱਛੋਂ ਛੱਡ ਕੇ ਗਿਆ ਸੀ। ਇਕੱਲੀ ਨੂੰ ਹੀ ਹੁਣ ਆਪਣਾ ਘਰ ਚਲਾਉਣਾ ਬਹੁਤ ਮੁਸ਼ਕਲ ਹੋ ਰਿਹਾ ਸੀ। ਰੁਪਈਏ ਰੁਪਈਏ ਨੂੰ ਉਹ ਵਿਧਵਾ ਕੁੜੀ ਤਰਸ ਰਹੀ ਸੀ। ਇਸੇ ਦੌਰਾਨ ਪਿੰਡ ਦੇ ਹੀ ਇੱਕ ਲੋਕਲ ਨੇਤਾ ਵੱਲੋਂ ਕਿਹਾ ਜਾਂਦਾ ਹੈ ਕਿ ਹੁਣ ਸਾਡੀ ਸਰਕਾਰ ਹੈ ਤੇ ਸਰਕਾਰ ਗਰੀਬ ਅਤੇ ਖਾਸ ਕਰ ਵਿਧਵਾ ਔਰਤਾਂ ਲਈ ਰਾਸ਼ਨ ਕਾਰਡ ਬਣਾ ਕੇ ਦਿੰਦੀ ਹੈ, ਜਿਸ ਨਾਲ ਤੇਰਾ ਘਰ ਦਾ ਗੁਜ਼ਾਰਾ ਥੋੜ੍ਹਾ ਆਸਾਨ ਹੋ ਜਾਵੇਗਾ। ਵਿਧਵਾ ਔਰਤ ਨੇ ਸੋਚਿਆ ਕਿ ਚਲੋ ਰਾਸ਼ਨ ਮਿਲਣ ਦੇ ਨਾਲ-ਨਾਲ ਮੈਂ ਨਰੇਗਾ ਵਿੱਚ ਦਿਹਾੜੀ ਲਾ ਕੇ ਵੀ ਕੁਝ ਪੈਸੇ ਕਮਾ ਲਿਆ ਕਰਾਂਗੀ। ਨਾਲ ਹੀ ਉਸ ਨੂੰ ਵਿਧਵਾ ਪੈਨਸ਼ਨ ਬਾਰੇ ਵੀ ਪਤਾ ਲੱਗਾ ਕਿ ਉਹ ਵੀ ਉਸ ਨੂੰ ਮਿਲ ਸਕਦੀ ਹੈ।
ਇਹ ਸਾਰੀਆਂ ਸਹੂਲਤਾਂ ਲੈਣ ਵਾਸਤੇ ਉਹ ਆਪਣੇ ਪਿੰਡ ਦੇ ਹੀ ਇੱਕ ਲੋਕਲ ਨੇਤਾ ਦੇ ਕੋਲ ਜਾਂਦੀ ਹੈ। ਉਸ ਕੋਲ ਜਾ ਕੇ ਉਸ ਵਿਧਵਾ ਨੇ ਆਪਣੀ ਜ਼ਿੰਦਗੀ ਬਾਰੇ ਦੱਸਿਆ ਕਿ ਮੇਰੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਘਰ ਦਾ ਗੁਜ਼ਾਰਾ ਮੁਸ਼ਕਲ ਚੱਲ ਰਿਹਾ। ਉਹ ਲੀਡਰ ਹਾਂ ਕਰ ਦਿੰਦਾ ਕਿ ਮੈਂ ਤੇਰੇ ਇਹ ਕੰਮ ਕਰ ਦੇਵਾਂਗਾ। ਹੁਣ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਰਿਸ਼ਵਤਖੋਰੀ ਦੀ। ਉਸ ਨੇਤਾ ਨੇ ਸੋਚਿਆ ਕਿ ਇਹ ਔਰਤ ਗਰੀਬ ਹੋਣ ਕਰਕੇ ਕੋਈ ਪੈਸੇ ਵਗੈਰਾ ਤਾਂ ਨਹੀਂ ਦੇ ਸਕਦੀ, ਪਰ ਇਹ ਜਵਾਨ ਹੈ, ਵਿਧਵਾ ਹੈ, ਇਸ ਦੇ ਅੱਗੇ ਪਿੱਛੇ ਕੋਈ ਨਹੀਂ। ਉਸ ਦੀ ਨੀਅਤ ਖਰਾਬ ਹੋ ਗਈ। ਇਹ ਲੀਡਰ ਉਸ ਦੇ ਨਾਲ ਇੱਕ ਸੌਦਾ ਕਰਦਾ। ਉਸ ਵਿਧਵਾ ਮਜਬੂਰ ਔਰਤ ਦੀ ਮਜਬੂਰੀ ਦਾ ਫਾਇਦਾ ਚੁੱਕਦਾ ਤੇ ਉਸ ਦੇ ਨਾਲ ਬਦਫੈਲੀ ਕਰਦਾ। ਵਿਧਵਾ ਕੁੜੀ ਕੋਲ ਜ਼ਿੰਦਗੀ ਜਿਉਣ ਲਈ ਹੋਰ ਕੋਈ ਚਾਰਾ ਵੀ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਕੁਝ ਵਕਤ ਬੀਤਦਾ, ਕੰਮ ਅੱਗੇ ਵਧਦਾ ਤਾਂ ਤਾਂ ਉਸ ਨੇਤਾ ਵੱਲੋਂ ਕੁਝ ਕਾਗਜ਼ ਤਿਆਰ ਕਰਕੇ ਉਸ ਵਿਭਾਗ ਦੇ ਅਫਸਰ ਸੈਕਟਰੀ ਕੋਲ ਭੇਜ ਦਿੱਤੇ ਜਾਂਦੇ ਹਨ। ਪਰ ਉਹ ਸੈਕਟਰੀ ਵੀ ਅੱਗੋਂ ਰਿਸ਼ਵਤਖੋਰ ਨਿਕਲਿਆ। ਉਸ ਨੇ ਵੀ ਸੋਚਿਆ ਕਿ ਇਸ ਦੇ ਕੋਲ ਦੇਣ ਨੂੰ ਪੈਸੇ ਤਾਂ ਹੈ ਨਹੀਂ, ਪਰ ਇੱਕ ਜਵਾਨ ਇੱਜ਼ਤ ਜ਼ਰੂਰ ਹੈ। ਨੇਤਾ ਦੀ ਤਰਜ਼ ਤੇ ਹੀ ਸੈਕਟਰੀ ਵੀ ਉਸ ਵਿਧਵਾ ਦੇ ਨਾਲ ਉਸ ਦੀ ਇੱਜ਼ਤ ਦਾ ਸੌਦਾ ਕਰਦਾ ਹੈ। ਇੱਕ ਵਾਰ ਉਹ ਲੁੱਟ ਚੁੱਕੀ ਸੀ, ਦੁਬਾਰਾ ਫੇਰ ਉਸ ਨਾਲ ਉਹੀ ਕੁਝ ਹੋਇਆ। ਕੰਮ ਥੋੜ੍ਹਾ ਹੋਰ ਅੱਗੇ ਵਧਿਆ, ਫਾਈਲ ਅੱਗੇ ਵਧੀ ਤਾਂ ਵਿਚਾਲੇ ਬਹੁਤ ਸਾਰੇ ਕਲਰਕ ਅਤੇ ਸਰਕਾਰੀ ਬਾਬੂ ਆ ਗਏ। ਕੁੱਲ ਮਿਲਾ ਕੇ ਦਸ ਗਿਆਰਾਂ ਲੋਕ ਹੋਰ ਸਾਹਮਣੇ ਆਉਂਦੇ ਹਨ। ਇਸ ਤਰ੍ਹਾਂ ਹਵਸ ਦੇ ਇਹਨਾਂ ਲੁਟੇਰਿਆਂ ਦੀ ਗਿਣਤੀ ਤੇਰਾਂ ਹੋ ਜਾਂਦੀ ਹੈ। ਤੇਰਾਂ ਲੋਕਾਂ ਨੇ ਇਸ ਸਤਾਈ ਸਾਲ ਦੀ ਵਿਧਵਾ ਦੇ ਨਾਲ ਰਿਸ਼ਵਤ ਦੇ ਤੌਰ ਤੇ ਉਸ ਦਾ ਸਰੀਰਕ ਸ਼ੋਸ਼ਣ ਕੀਤਾ। ਇਹ ਸਿਲਸਿਲਾ ਕਰੀਬ ਤਿੰਨ ਮਹੀਨਿਆਂ ਤੱਕ ਚੱਲਿਆ। ਤਿੰਨ ਮਹੀਨਿਆਂ ਤੱਕ ਉਹ ਵਿਧਵਾ ਬੇਪਤ ਹੁੰਦੀ ਰਹੀ। ਤਿੰਨ ਮਹੀਨਿਆਂ ਬਾਅਦ ਸ਼ਾਇਦ ਉਸ ਦਾ ਕੰਮ ਹੋ ਗਿਆ, ਉਸ ਦਾ ਰਾਸ਼ਨ ਕਾਰਡ ਬਣ ਗਿਆ। ਪਰ ਤਿੰਨ ਮਹੀਨਿਆਂ ਮਗਰੋਂ ਉਹ ਅਜੇ ਆਪਣੀ ਜ਼ਿੰਦਗੀ ਢੰਗ ਦੇ ਨਾਲ ਜਿਉਣ ਹੀ ਲੱਗੀ ਸੀ ਕਿ ਇੱਕ ਨਵੀਂ ਮੁਸੀਬਤ ਆਣ ਪਈ। ਅਚਾਨਕ ਉਹ ਵਿਧਵਾ ਔਰਤ ਬਿਮਾਰ ਹੋ ਗਈ। ਕੁਝ ਦਿਨ ਪਿੰਡ ਦੇ ਡਾਕਟਰ ਤੋਂ ਦਵਾਈ ਲੈਂਦੀ ਰਹੀ, ਪਰ ਕੋਈ ਫਰਕ ਨਾ ਪਿਆ। ਅਖੀਰ ਫਿਰ ਉਹ ਪਿੰਡ ਦੇ ਉਸੇ ਨੇਤਾ ਦੇ ਕੋਲ ਜਾਂਦੀ ਹੈ ਜੋ ਉਸ ਨੂੰ ਇੱਕ ਥੋੜ੍ਹੇ ਚੰਗੇ ਡਾਕਟਰ ਕੋਲ ਭੇਜਦਾ। ਡਾਕਟਰ ਵੱਲੋਂ ਉਸ ਵਿਧਵਾ ਨੂੰ ਖੂਨ ਦੇ ਟੈਸਟ ਕਰਵਾਉਣ ਲਈ ਕਿਹਾ ਗਿਆ। ਬਲੱਡ ਟੈਸਟ ਆਉਣ ਤੋਂ ਬਾਅਦ ਪਤਾ ਚੱਲਦਾ ਹੈ ਕਿ ਉਹ ਵਿਧਵਾ ਐਚ I we positive ਹੈ, ਏਡਜ਼ ਦੀ ਬਿਮਾਰੀ ਤੋਂ ਪੀੜਤ ਹੈ। ਡਾਕਟਰ ਇਹ ਗੱਲ ਉਸ ਨੇਤਾ ਨੂੰ ਦੱਸਦਾ, ਜਿਸ ਦੇ ਸੁਣਦੇ ਸਾਰ ਹੀ ਸਾਹ ਸੁੱਕ ਜਾਂਦੇ ਹਨ, ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਵਿਧਵਾ ਦੀ ਐਚ I we positive ਹੋਣਾ ਉਸ ਦੇ ਆਪਣੇ ਲਈ ਕੀ ਮਾਇਨੇ ਰੱਖਦਾ ਸੀ। ਸ਼ੱਕ ਦੂਰ ਕਰਨ ਲਈ ਉਸ ਵਿਧਵਾ ਨੂੰ ਗੋਰਖਪੁਰ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ। ਫਿਰ ਟੈਸਟ ਹੁੰਦਾ ਤੇ ਦੂਜੀ ਰਿਪੋਰਟ ਵੀ ਉਸੇ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਵਿਧਵਾ ਐਚ I we positive ਹੈ। ਹੁਣ ਇਹ ਗੱਲ ਉਸ ਨੇਤਾ ਤੋਂ ਹੁੰਦੇ ਹੋਏ, ਸੈਕਟਰੀ ਤੋਂ ਹੁੰਦੇ ਹੋਏ ਤਮਾਮ ਉਹਨਾਂ ਸਾਰੇ ਲੋਕਾਂ ਕੋਲ ਪਹੁੰਚਦੀ ਹੈ ਜਿਨ੍ਹਾਂ ਨੇ ਉਸ ਵਿਧਵਾ ਕੋਲੋਂ ਰਿਸ਼ਵਤ ਦੇ ਰੂਪ ਵਿੱਚ ਉਸ ਦੀ ਇੱਜ਼ਤ ਲੁੱਟੀ ਸੀ। ਉਹਨਾਂ ਤੇਰਾਂ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ। ਹੁਣ ਇਹ ਸਾਰੇ ਭੱਜਦੇ ਹਨ ਇੱਕ ਦੂਜੇ ਤੋਂ ਚੋਰੀ ਆਪਣਾ ਬਲੱਡ ਟੈਸਟ ਕਰਵਾਉਣ ਲਈ। ਸਾਰਿਆਂ ਦੀ ਰਿਪੋਰਟ ਆਉਂਦੀ ਹੈ। ਇਹ ਤੇਰਾਂ ਦੇ ਤੇਰਾਂ ਜਣੇ ਜੋ ਉਸ ਵਿਧਵਾ ਦੇ ਨਾਲ ਸੁੱਤੇ ਸਨ, ਸਾਰੇ ਹੀ ਐਚ I we positive ਪਾਏ ਜਾਂਦੇ ਹਨ। ਕਿਸੇ ਤਰੀਕੇ ਦੇ ਨਾਲ ਇਹ ਖਬਰ ਗੋਰਖਪੁਰ ਦੇ ਸਰਕਾਰੀ ਹਸਪਤਾਲ ਤੋਂ ਬਾਹਰ ਲੀਕ ਹੋ ਜਾਂਦੀ ਹੈ।
ਪੂਰੇ ਇਲਾਕੇ ਵਿੱਚ ਹੜਕੰਪ ਮਚ ਜਾਂਦਾ। ਸਰਕਾਰੀ ਅਧਿਕਾਰੀ ਪਿੰਡ ਦੇ ਵਿੱਚ ਪਹੁੰਚਦੇ ਹਨ। ਵੱਡੇ ਪੱਧਰ ਤੇ ਜਾਂਚ ਸ਼ੁਰੂ ਹੁੰਦੀ ਹੈ, ਜਿਸ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹ ਤੇਰਾਂ ਦੇ ਤੇਰਾਂ ਬੰਦੇ ਹੀ ਵਿਆਹੇ ਹੋਏ ਸਨ, ਜਵਾਨ ਸਨ। ਤੇਰਾਂ ਦੀਆਂ ਪਤਨੀਆਂ ਵੀ ਬਿਨਾਂ ਕਿਸੇ ਕਸੂਰ ਦੇ ਐਚ I we positive ਨਿਕਲੀਆਂ। ਜਾਂਚ ਵਿੱਚ ਇਹ ਗੱਲ ਵੀ ਸਾਹਮਣੇ ਆਈ ਕਿ ਉਸ ਵਿਧਵਾ ਔਰਤ ਦਾ ਜਦੋਂ ਵਿਆਹ ਹੋਇਆ ਸੀ ਤਾਂ ਉਦੋਂ ਹੀ ਉਸ ਦਾ ਘਰ ਵਾਲਾ ਐਚ I we positive ਸੀ। ਤਿੰਨ ਸਾਲਾਂ ਬਾਅਦ ਉਸ ਦੀ ਮੌਤ ਵੀ ਏਡਜ਼ ਦੀ ਬਿਮਾਰੀ ਕਾਰਨ ਹੋਈ ਸੀ। ਉਸ ਨੇ ਇਹ ਐਚ I ਵੀ ਬਿਮਾਰੀ ਆਪਣੀ ਪਤਨੀ ਨੂੰ ਦਿੱਤੀ। ਇਸ ਤੋਂ ਬਾਅਦ ਤੇਰਾਂ ਲੋਕ ਜੋ ਰਿਸ਼ਵਤਖੋਰ ਸਨ, ਜਿਨ੍ਹਾਂ ਰਾਸ਼ਨ ਕਾਰਡ, ਪੈਨਸ਼ਨ ਦੇ ਬਹਾਨੇ ਉਸ ਵਿਧਵਾ ਦਾ ਸ਼ੋਸ਼ਣ ਕੀਤਾ ਸੀ, ਉਹ ਇਸ ਦਾ ਸ਼ਿਕਾਰ ਬਣੇ। ਇਸ ਤੋਂ ਅਗਾਂਹ ਉਹਨਾਂ ਦੀਆਂ ਘਰਵਾਲੀਆਂ ਤੱਕ ਪਹੁੰਚੀ। ਦੋਸਤੋ, ਜਿਸ ਵੇਲੇ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਘਟਨਾ ਸਾਹਮਣੇ ਆਈ ਸੀ ਤਾਂ ਉਸ ਵਕਤ ਇਹ ਪੂਰੇ ਦੇਸ਼ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਬਣੀ ਸੀ। ਸੋ ਇਹ ਸੀ ਪੂਰੀ ਕਹਾਣੀ ਕਿ ਕਿਵੇਂ ਲਾਲਚੀ ਅਤੇ ਹਵਸੀ ਲੋਕਾਂ ਨੇ ਜੋ ਕੁਝ ਬੀਜਿਆ ਉਹੀ ਕੁਝ ਫਿਰ ਉਹਨਾਂ ਨੂੰ ਵੱਢਣਾ ਪਿਆ। ਇਹ ਪਹਿਲੀ ਅਤੇ ਕੋਈ ਇਕਲੌਤੀ ਘਟਨਾ ਨਹੀਂ ਸੀ। ਇਸ ਤੋਂ ਪਹਿਲਾਂ ਵੀ ਭਾਰਤ ਦੇ ਵਿੱਚ ਇਸ ਤੋਂ ਵੱਡੀਆਂ ਵੱਡੀਆਂ ਅਜਿਹੀਆਂ ਅਫਸੋਸਜਨਕ ਘਟਨਾਵਾਂ ਵਾਪਰੀਆਂ, ਪਰ ਅਫਸੋਸ ਕਿ ਰਿਸ਼ਵਤਖੋਰੀ ਦੇ ਨਾਮ ਤੇ ਜਿਸਮ ਦਾ ਸੌਦਾ ਕਰਨ ਦਾ ਇਹ ਸਿਲਸਿਲਾ ਅਜੇ ਤੱਕ ਜਾਰੀ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।